ਜਿੱਥੇ ਅੱਜ ਕੱਲ੍ਹ ਦੀ ਦੁਨੀਆ ਵਿੱਚ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਹੋੜ ਪਈ ਹੈ, ਉੱਥੇ ਇਹ ਤਰੀਕਾ ਕਿਸੇ ਨਾ ਕਿਸੇ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਹਰੇਕ ਵਿਅਕਤੀ, ਹਰੇਕ ਇਨਸਾਨ ਅਪਣਾ ਰਿਹਾ ਹੈ, ਉਹ ਚਾਹੇ ਜਾਇਜ਼ ਹੈ, ਚਾਹੇ ਨਜਾਇਜ਼ ਹੈ। ਇਸੇ ਕਰਕੇ ਹੀ ਸਮਾਜ, ਦੇਸ਼ ਅਤੇ ਸ਼ਹਿਰਾਂ ਅੰਦਰ ਚੋਰੀਆਂ ਦੀਆਂ ਵਾਰਦਾਤਾਂ ਵੱਧ ਗਈਆਂ ਹਨ। ਚਾਹੇ ਉਹ ਮੋਬਾਈਲ ਚੱਕਣ ਦੀ ਘਟਨਾ ਹੋਵੇ ਜਾਂ ਸਨੈਚਿੰਗ ਦੀ, ਹਰੇਕ ਕੋਈ ਕਰ ਰਿਹਾ ਹੈ। ਪਰ ਇੱਕ ਇਮਾਨਦਾਰੀ ਦੀ ਮਿਸਾਲ ਅੱਜ ਦਾਣਾ ਮੰਡੀ ਵਿੱਚ ਵੇਖਣ ਨੂੰ ਮਿਲੀ, ਜਿਸ ਤੇ ਮੰਗਤ ਰਾਮ, ਜੋ ਕਿ ਲਾਲੋਵਾਲੀ ਦਾ ਰਹਿਣ ਵਾਲਾ ਹੈ, ਪਿੰਡ ਤੋਂ ਵਾਪਸ ਸ਼ਹਿਰ ਨੂੰ ਕੰਮ ਆ ਰਿਹਾ ਸੀ ਤਾਂ ਉਸ ਨੂੰ ਰਸਤੇ ਵਿੱਚ ਓਪੋ ਕੰਪਨੀ ਦਾ ਮੋਬਾਈਲ ਲੱਭਿਆ। ਓਪੋ ਕੰਪਨੀ ਦਾ ਮੋਬਾਈਲ ਲੱਭਣ ਤੇ ਉਸਨੇ ਚੱਕ ਲਿਆ ਤੇ ਮੋਬਾਈਲ ਲੈ ਕੇ ਸ਼ਹਿਰ ਆ ਗਿਆ। ਜਦੋਂ ਸ਼ਹਿਰ ਪੁੱਜਿਆ ਤਾਂ ਉਸ ਮੋਬਾਈਲ ਤੇ ਇੱਕ ਫੋਨ ਆਇਆ, ਜੋ ਕਿ ਉਹ ਵਿਅਕਤੀ ਨੇ ਨਿਸ਼ਾਨੀ ਦੱਸੀ ਅਤੇ ਕਿਹਾ, ਮੋਬਾਈਲ ਮੇਰਾ ਹੈ। ਤਾਂ ਮੋਬਾਈਲ ਲੱਭਣ ਵਾਲੇ ਨੇ ਉਸ ਨੂੰ ਦਾਣਾ ਮੰਡੀ ਵਿੱਚ ਬੁਲਾ ਲਿਆ। ਜਦ ਮੋਬਾਈਲ ਲੈਣ ਵਾਲਾ ਦਾਣਾ ਮੰਡੀ ਵਿੱਚ ਪੁੱਜਿਆ ਤਾਂ ਨਿਸ਼ਾਨੀ ਦੇ ਕੇ ਉਸ ਨੂੰ ਮੋਬਾਈਲ ਵਾਪਸ ਕੀਤਾ ਗਿਆ ਅਤੇ ਉਸ ਨੂੰ ਮਿਠਾਈ ਲਿਆਉਣ ਲਈ ਕਿਹਾ ਗਿਆ। ਪਰ ਜਿਸ ਦਾ ਮੋਬਾਈਲ ਸੀ, ਉਸ ਲੜਕੇ ਦੀ ਜੇਬ 'ਚ ਪੈਸੇ ਨਹੀਂ ਸੀ ਅਤੇ ਜਿਸ ਨੂੰ ਮੋਬਾਈਲ ਲੱਭਿਆ ਸੀ, ਉਸ ਨੇ ਆਪਣੀ ਜੇਬ 'ਚੋਂ 100 ਰੁਪਇਆ ਦਿੱਤਾ ਅਤੇ ਜਿਸ ਦਾ ਮੋਬਾਈਲ ਸੀ, ਉਸ ਤੋਂ ਹੀ ਤੋਸ਼ਾ ਮੰਗਵਾਇਆ ਅਤੇ ਲੋਕਾਂ ਦਾ ਮੂੰਹ ਮਿੱਠਾ ਕਰਾਇਆ। ਇਹ ਇਮਾਨਦਾਰੀ ਦੀ ਜਿੰਦਾ ਮਿਸਾਲ ਹੈ। ਇੱਕ ਤਾਂ ਮੋਬਾਈਲ ਵਾਪਸ ਕਰਨਾ, ਇੱਕ ਆਪਣੀ ਜੇਬ 'ਚੋਂ 100 ਰੁਪਇਆ ਲਾ ਕੇ ਮਿਠਾਈ ਵੀ ਮੰਗਾ ਕੇ ਦੇਣੀ। ਇਹ ਇਮਾਨਦਾਰੀ ਕਰਕੇ ਹੀ ਸਮਾਜ ਇੱਕ ਦੂਸਰੇ ਤੇ ਹਾਲੇ ਤੱਕ ਚੱਲ ਰਿਹਾ ਹੈ। ਇਹ ਕਿੱਥੋਂ ਦੀ ਘਟਨਾ ਹੈ, ਉਹ ਵਿਅਕਤੀ ਕੌਣ ਹੈ ਅਤੇ ਹੋਰ ਉੱਥੇ ਕੌਣ-ਕੌਣ ਮੌਜੂਦ ਸੀ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੰਗਤ ਰਾਮ ਜੀ।
ਕਿੱਥੋਂ ਰਹਿਣ ਵਾਲੇ ਹੋ?
ਲਾਲੋਵਾਲੀ ਦੇ ਜੀ।
ਇਹ ਫੋਨ ਤੁਸੀਂ ਵਿਖਾ ਰਹੇ ਹੋ ਓਪੋ ਦਾ, ਕਿਉਂ ਵਿਖਾ ਰਹੇ ਹੋ, ਕੀ ਚੱਕਰ ਹੈ?
ਇਹ ਮੈਨੂੰ ਲੱਭਿਆ ਜੀ।
ਇਹ ਕਿੱਥੋਂ ਲੱਭਿਆ ਸੀ ਜੀ?
ਇਹ ਪੈਂਚ ਵਾਲੀ ਨਹਿਰ ਦੇ ਪਰਲੇ ਪਾਸੇ ਜੀ।
ਤੁਸੀਂ ਉੱਥੇ ਕੀ ਕਰਨ ਗਏ ਸੀ?
ਅਸੀਂ ਪਿੰਡੋਂ ਆ ਰਿਹਾ ਸੀ ਮੈਂ ਜੀ।
ਤੇ ਤੁਹਾਨੂੰ ਮੋਬਾਈਲ ਕਿੰਨੇ ਵਜੇ ਲੱਭਿਆ ਸੀ?
ਇਹ ਮੈਨੂੰ ਕੋਈ 11 ਵੱਜ ਕੇ 10 ਕੁ ਮਿੰਟਾਂ ਤੇ ਲੱਭਿਆ ਸੀ।
ਤੇ ਹੁਣ ਇਹ ਮੋਬਾਈਲ ਤੁਸੀਂ ਤੁਹਾਨੂੰ ਵਿਖਾ ਰਹੇ ਹੋ, ਕਿਹਨੂੰ ਦੇਣ ਲੱਗੇ ਹੋ ਜਾਂ ਕਿਸੇ ਨੂੰ ਕਹਿ ਰਹੇ ਹੋ ਵੀ ਮੋਬਾਈਲ ਕਿਸੇ ਦਾ ਲੈ ਜਾਵੇ?
ਇਹ ਮੁੰਡਾ ਹੈਗਾ ਜੀ, ਉਹਨੇ ਫੋਨ ਕੀਤਾ ਸੀ ਮੇਰੇ ਵੱਲੇ ਵੀ ਮੇਰਾ ਮੋਬਾਈਲ ਗੁੰਮ ਹੋਇਆ, ਤੇ ਮੈਂ ਉਹਨੂੰ ਕਿਹਾ ਵੀ ਮੈਂ ਅੱਧੇ ਘੰਟੇ ਤੱਕ ਮੰਡੀ, ਦਾਣਾ ਮੰਡੀ ਆਣਾ ਤੇ ਉੱਥੋਂ ਆ ਕੇ ਲੈ ਜਾਣਾ।
ਅਕਸਰ ਲੋਕਾਂ ਨੂੰ ਮੋਬਾਈਲ ਲੱਭਦਾ, ਮੋਬਾਈਲ ਸੁੱਚ ਆਫ ਕਰਕੇ ਜੇਬ 'ਚ ਪਾ ਲੈਂਦੇ ਨੇ। ਤੁਸੀਂ ਨਹੀਂ ਕੀਤਾ, ਤੁਸੀਂ ਵਾਪਸ ਦੇ ਰਹੇ ਹੋ।
ਆਪਾਂ ਕੀ ਕਰਨਾ ਜੀ, ਮੈਂ ਤਾਂ 100 ਰੁਪਈਆ ਹੀ ਕੋਲੋਂ ਦਿੱਤਾ ਵੀ ਮਠਿਆਈ ਲੈ ਆ, ਸਾਰਿਆਂ ਦਾ ਮੂੰਹ ਮਿੱਠਾ ਕਰਾ ਦੇ।
ਕੀ ਨਾਮ ਹੈ ਲਾਡੇ ਤੇਰਾ?
ਸੁਜਲ ਕੰਬੋਜ।
ਕਿੱਥੇ ਰਹਿੰਦੇ ਹੋ?
ਪੈਂਚਾਂ।
ਮੋਬਾਈਲ ਤੁਹਾਡਾ ਹੈ?
ਹਾਂਜੀ।
ਕਿੱਥੇ ਡਿੱਗਿਆ ਸੀ?
ਇਹ ਖੇਤ ਕੋਲ ਹੀ, ਨਹਿਰ ਤੇ।
ਇਹ ਤੁਹਾਡਾ ਮੋਬਾਈਲ ਹੈ, ਇਹ ਕੀ ਗਰੰਟੀ ਹੈ ਵੀ ਤੁਹਾਡਾ ਹੈ?
ਡੀਪੀ ਲੱਗੀ ਹੋਈ ਹੈ।
ਡੀਪੀ ਤਾਂ ਅਕਸਰ ਲੋਕੀ ਦੂਸਰੇ ਹੀ ਲਾ ਲੈਂਦੇ ਨੇ।
ਨਹੀਂ, ਵਿੱਚ ਸਾਰਾ ਹੈਗਾ, ਲੋਕ ਲੂਕ ਸਭ ਪਤਾ ਹੈ।
ਤੇ ਤੁਹਾਨੂੰ ਮੋਬਾਈਲ ਵਾਪਸ ਕਰ ਰਹੇ ਨੇ ਤੇ ਨਾਲ ਮਠਾਈ ਦੇ ਪੈਸੇ ਦੇ ਰਹੇ ਨੇ, ਤੇ ਘਰੇ ਗੱਲ ਨਹੀਂ ਕੀਤੀ?
ਅਜੇ ਨਹੀਂ ਹੋਈ ਘਰੇ।
ਕਿੰਨੇ ਦਾ ਆਇਆ ਸੀ ਮੋਬਾਈਲ?
ਇਹ ਸਾਢੇ 17 ਦਾ ਹੀ ਸੀ।
ਤੁਸੀਂ ਇਹਨਾਂ ਦਾ ਧੰਨਵਾਦ ਕਿਵੇਂ ਕਰੋਗੇ?
ਪੈਰਾਂ ਨੂੰ ਹੱਥ ਲਾ।
ਪੈਰਾਂ ਨੂੰ।
ਤੁਹਾਡੇ ਗੁਆਂਢ ਭਾਈ ਸਾਹਿਬ ਨੂੰ ਮੋਬਾਈਲ ਲੱਭਿਆ, ਵਾਪਸ ਦੇ ਰਹੇ ਨੇ। ਅਕਸਰ ਲੋਕ ਅੱਜ ਕੱਲ੍ਹ ਰੁਪਈਏ ਰੁਪਏ ਦੀ ਬੇਈਮਾਨੀ ਕਰ ਰਹੇ ਨੇ, 16-17 ਹਜ਼ਾਰ ਦਾ ਮੋਬਾਈਲ ਦੇ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਬੜੀ ਅੱਛੀ ਗੱਲ ਹੈ। ਮੇਰੇ ਨਾਲ ਤਾਂ ਸੁਭਾਸ਼ ਜੀ ਹੈ, ਇਹਨਾਂ ਦੁਕਾਨ ਦੇ ਇਹਨਾਂ ਦੇ ਦੋਸਤ ਰਿਸ਼ਤੇਦਾਰ ਨੇ ਆਏ ਇਹਨਾਂ ਕੋਲ ਤੇ ਕਹਿਣ ਲੱਗੇ ਵੀ ਆ ਇੱਕ ਮੋਬਾਈਲ ਗੁੰਮ ਐਸਾ ਮਿਲਿਆ ਹੈ। ਤੇ ਮੈਂ ਕਿਹਾ 2 ਮਿੰਟ ਰੁਕੋ। ਫਿਰ ਮੈਂ ਕਿਹਾ ਵੀ ਬੜੀ ਅੱਛੀ ਗੱਲ ਹੈ, ਨਹੀਂ ਤਾਂ ਆਮ ਨਾ ਲੋਕ ਬੱਚਿਆਂ ਦੇ ਮੋਬਾਈਲ ਹੱਥੇ ਫੜੇ ਹੁੰਦੇ ਤੇ ਚੋਰ ਖੋਹ ਕੇ ਲੈ ਜਾਂਦੇ ਆ ਤੇ ਮਿਲਦੇ ਹੀ ਨਹੀਂਗੇ ਤੇ ਵੇਚ ਦਿੰਦੇ ਅੱਗੇ ਜਾ ਕੇ। ਪਰ ਇੰਨੀ ਇਨਸਾਨੀਅਤ ਵੇਖੋ, ਸ਼ਰਾਫਤ ਹੈ ਭਾਈ ਸਾਹਿਬ ਦੀ, ਇਹਨਾਂ ਨੂੰ ਮਿਲਿਆ। ਉਹ ਮੁੰਡੇ ਦਾ ਫੋਨ ਆਇਆ, ਉਹਨਾਂ ਨੇ ਫੋਨ ਚੱਕਿਆ, ਉਹਨੇ ਕਿਹਾ ਅੱਧੇ ਘੰਟੇ ਤੱਕ ਆ ਕੇ ਫੋਨ ਲੈ ਜਾ। ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਮਠਿਆਈ ਵੀ ਪੱਲੂ ਖਵਾਈ ਜਾ ਰਹੇ ਨੇ। ਤੇ ਇਹ ਚੀਜ਼ਾਂ ਬੜੀਆਂ ਹੁੰਦੀਆਂ ਨੇ, ਆਉਣ ਵਾਲੇ ਬੰਦਿਆਂ ਨੂੰ, ਲੋਕਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਹੈਗੇ ਨੇ ਦੁਨੀਆ ਦੇ ਵਿੱਚ, ਜਿਹੜੇ ਕਿ ਇਹ ਇਸ ਤਰ੍ਹਾਂ ਦੀ ਸਬੂਤ ਦਿੰਦੇ ਨੇ, ਸਾਬਤ ਕਰਦੇ ਆ ਵੀ ਆਹ ਚੀਜ਼ ਇਸ ਤਰ੍ਹਾਂ ਲੋਕ ਇਨਸਾਨ ਹੈਗੇ ਨੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।